ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਆਹ ਦਾ ਕੀ ਲੇਖਾ ਜੋਖਾ?
ਇਹ ਜੀ ਤੋਹਫਾ ਸੂਇਆ ਜੇ 3.5 ਮਹੀਨਿਆਂ ਦਾ, ਚੌਂ ਦਾ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਓਕੇ।
ਦੁੱਧ ਦੀ ਗੱਲ ਕਰੀਏ ਤੇ 7 ਲੀਟਰ ਆ।
ਠੀਕ ਆ।
ਕੋਈ ਛੇਲ ਵਾਲੇ। ਤੇ ਰੇਟ ਦੀ ਗੱਲ ਕਰੀਏ 43,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਪੂਰੇ 40,000 ਦੀ ਮੈਂ ਦੇਣੀ। ਹਾਂਜੀ ਹਾਂਜੀ ਹਾਂਜੀ।
40,000 ਦੀ। ਆ
ਇਹ ਵੀ ਸੂਈ ਨੂੰ 3 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ 8 ਆ, ਕੋ 7 ਲਾਵੇ। ਇਹ ਜਿਹੜੀ ਆ, ਇਹ ਵੀ ਮੰਨ ਲਓ ਹੈਗੀ ਜੇ
ਕਿੰਨੇ ਦੀ ਇਹ?
47 ਚ ਪਹੁੰਚ, ਗੱਡੀ ਆਪਦੀ ਲੈ ਵਿੱਚ 44,000 ਦੀ।
ਝੋਟੀ ਵਾਂਗੀ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ?
ਇਹ ਵੀ ਬਾਈ ਵੱਡੀ ਮੈਂਹ, ਦੁੱਧ 7 ਲੀਟਰ ਲਾਵੇ ਕੋਈ, ਸੂਆ ਦੂਜਾ ਲਾਵੇ ਕੋਈ ਤੀਜਾ ਲਾਵੇ।
ਠੀਕ ਆ।
ਸੂਈ ਨੂੰ ਇਹਨੂੰ ਵੀ 3.5 4 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਇਹਦੀ ਵੀ ਬਈ ਹੈਗੀ ਜੇ ਪਹੁੰਚ ਆਪਣੇ ਪੂਰੇ 43,000 ਦੇ ਵਿੱਚ, ਗੱਡੀ ਆਪਦੀ ਲੈ ਆਵੇ ਪੂਰੇ 40,000 ਦੀ ਦੇਣੀ।
ਠੀਕ ਆ।
ਹਾਂਜੀ ਹਾਂ।
ਅਗਲੀ।
ਗਾੜੀ ਬਈ ਸੂਆ ਲਾਵੇ ਕੋਈ ਤੀਜਾ ਚੌਥਾ।